ਸੋ Vishav Punjabi Sabha ਵੱਲੋਂ ਪੰਜਾਬੀ ਭਵਨ ਬਰੈਂਪਟਨ ਦੇ ਵਿਹੜੇ ਦੇ ਵਿੱਚ ਸਾਡੇ ਕੋਲੇ ਦੋ ਮਹਿਮਾਨ ਆਏ ਨੇ ਔਰ ਦੋਨੇ ਹੀ ਪੀਆਰ ਨੇ ਕੈਨੇਡਾ ਦੇ ਵਿੱਚ। Vishav Punjabi Sabha ਵੱਲੋਂ ਜਿਹੜਾ ਇਹ ਕਾਨਫਰੰਸ ਅੰਤਰਰਾਸ਼ਟਰੀ ਡਾਕਟਰ ਦਲਬੀਰ ਸਿੰਘ ਕਥੂਰੀਆ ਦੀ ਅਗਵਾਈ ਦੇ ਵਿੱਚ ਕਰਵਾਈ ਗਈ, ਉਹਦੇ 'ਚ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ। ਕਲਾਕਾਰ ਨੇ ਹੀਰਾ ਧਾਲੀਵਾਲ ਤੇ ਇੱਕ ਟੀਚਰ ਨੇ, ਔਰ ਉਹਨਾਂ ਨੇ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਦੀ ਜਿਹੜੀ ਜ਼ਬਾਨੀ ਸੁਣਦੇ ਹਾਂ ਕਿ ਉਹਨਾਂ ਨੂੰ ਕਿਵੇਂ ਲੱਗਿਆ ਵਿਸ਼ਵ ਪੰਜਾਬੀ ਭਵਨ ਦੇ ਇਸ ਵਿਹੜੇ ਦੇ ਵਿੱਚ। ਤੁਸੀਂ ਪਹਿਲਾਂ ਆਪਣੇ ਬਾਰੇ ਦੱਸੋ ਵੀ ਤੁਸੀਂ ਕਿੱਥੋਂ ਆਏ ਹੋ। ਸਾਡੇ ਜਿਹੜੇ ਸਰੋਤੇ ਨੇ, ਸਾਡੇ ਦਰਸ਼ਕ ਨੇ ਵਿਸ਼ਵ ਪੰਜਾਬੀ ਸਭਾ ਦੇ YouTube channel ਤੇ, Facebook ਤੇ, ਤੇ ਤੁਸੀਂ ਇੱਥੇ ਆਏ ਉਹ ਬਾਅਦ ਦੀ ਗੱਲ ਹੈ, ਤੁਹਾਡਾ ਆਪਣਾ ਇੰਟਰੋਡਕਸ਼ਨ ਤੁਸੀਂ ਆਪਣੇ ਆਪ ਦਿਓ, ਕਿਉਂਕਿ ਮੈਂ ਕਲਾਕਾਰਾਂ ਬਾਰੇ ਬਹੁਤਾ ਨਹੀਂ ਜਾਣਦਾ, ਸੋ ਇਹਦੇ ਲਈ ਮੈਨੂੰ ਮਾਫੀ ਦਿਓ
ਠੀਕ ਹੈ, ਠੀਕ ਹੈ ਬਿੱਟਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੈਨੂੰ ਆਪਣੇ ਪਲੇਟਫਾਰਮ ਤੇ ਮੌਕਾ ਦਿੱਤਾ ਹੈ।
ਜੀ।
ਬਾਕੀ ਮੈਂ ਅੱਛਾ ਅੱਛਾ
ਨਹੀਂ, ਮੈਂ ਨਹੀਂ ਮੌਕਾ ਦਿੱਤਾ, ਇਹ ਡਾਕਟਰ ਦਲਬੀਰ ਸਿੰਘ ਕਥੂਰੀਆ ਸਾਹਿਬ ਦੀ ਮਿਹਰਬਾਨੀ ਸਦਕਾ ਅਸੀਂ ਸਾਨੂੰ ਦੋਨਾਂ ਨੂੰ ਮੌਕਾ ਮਿਲਿਆ।
ਮੈਂ ਅੱਛਾ ਮੈਂ ਉਸੇ ਗੱਲ ਤੇ ਆ ਰਿਹਾ। ਤੁਸੀਂ ਬਿੱਟਾ ਸਾਹਿਬ ਮੌਕਾ ਦਿੱਤਾ, ਦਲਵੀਰ ਕਥੂਰੀਆ ਸਾਹਿਬ ਇਹ ਸਾਡੇ ਬੜੀ ਮੰਨੀ ਪਰਮੰਨੀ ਬਰੈਂਪਟਨ ਦੀ ਸ਼ਖਸੀਅਤ ਨੇ, ਬਰੈਂਪਟਨ ਦੀ ਨਹੀਂ, ਅੱਜ ਤਾਂ ਵਰਲਡ ਵਾਈਡ ਬਣ ਚੁੱਕੇ ਨੇ। ਤੇ ਜਦੋਂ ਵੀ ਕੁਛ ਕੋਈ ਫੰਕਸ਼ਨ ਹੁੰਦਾ ਹੈ ਪੰਜਾਬੀ ਕਾਨਫਰੰਸ ਦੇ ਸੰਬੰਧ 'ਚ, ਇਹ ਮੈਨੂੰ ਜ਼ਰੂਰ ਇਨਵਾਈਟ ਕਰਦੇ ਆ, ਤਾਂ ਮੈਂ ਇਹਨਾਂ ਦੇ ਮਾੜਾ ਜਿਹਾ ਕਹਿਣ ਤੇ ਇਹਨਾਂ ਕੋਲ ਪਹੁੰਚ ਜਾਂਦਾ ਹੈ।
ਤੁਹਾਡਾ ਗਾਣਾ ਵੀ ਇੰਜੋਏ ਕਰਾਂਗੇ ਅਸੀਂ, ਔਰ ਇਸ ਮੰਚ ਦੇ ਉੱਤੇ ਜੋ ਸਾਡੀਆਂ ਸਤਿਕਾਰਯੋਗ ਭੈਣਾਂ ਬੀਬੀਆਂ ਨੇ ਵੀ ਸ਼ਮੂਲੀਅਤ ਕੀਤੀ, ਔਰ ਉਹ ਵੀ ਇੱਕ ਦਿਲਚਸਪ ਦਿਲਚਸਪ ਜਿਹੜਾ ਨਜ਼ਾਰਾ ਹੈਗਾ।
ਜੀ ਜੀ
ਤੁਸੀਂ ਆਪਣੇ ਬਾਰੇ ਦੱਸੋ ਵੀ ਤੁਸੀਂ ਗਾਉਣ ਦਾ ਔਰ ਇਹ ਜਿਹੜਾ ਸੰਗੀਤ ਦਾ ਔਰ ਵਿਸ਼ਵ ਪੰਜਾਬੀ ਭਵਨ ਦੇ ਇਸ ਵਿਹੜੇ ਦੇ ਵਿੱਚ ਜਿਹੜਾ ਉਹ ਸੀਨ ਦੇਖਿਆ ਜਾਂ ਦੇਖ ਰਹੇ ਹੋ, ਉਹਦਾ ਕੀ ਤੁਹਾਡਾ ਤਜਰਬਾ ਹੈ?
ਜੀ ਜੀ ਐਕਚੁਅਲੀ ਜੀ ਮੈਂ ਜਦੋਂ ਨਾ ਮੈਂ ਹੀਰਾ ਧਾਰੀਵਾਲ ਜੀ, ਪਿੰਡ ਮੇਰਾ ਮਾਲੜੀ ਜੀ, ਸਾਡੇ ਗੁਰੂ ਅਰਜਨ ਦੇਵ ਜੀ ਬਾਬਾ ਮਲ ਮਾਲੜੀ ਗੁਰਦੁਆਰਾ ਬੜਾ ਮਸ਼ਹੂਰ ਹੈ, ਤੇ ਉੱਥੋਂ ਦਾ ਮੈਂ ਜੰਮ ਪਲਿਆ ਜੀ।
ਇਹ ਇਹ ਜਲੰਧਰ ਤੋਂ ਨਕੋਦਰ ਵਾਲੇ ਪਾਸੇ ਉਹੀ ਮਾਲੜੀ ਜਿੱਥੇ ਉਹ ਝਾੜਾ ਜਿਹਾ ਪਾਉਂਦੇ ਆ?
ਹਾਂਜੀ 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 ਉਹ ਜਿੱਥੇ ਗੁਰੂ ਘਰ ਹੈ। ਹਾਂਜੀ ਹਾਂਜੀ ਮੈਂ ਉਸ
ਅੱਛਾ ਅੱਛਾ ਅੱਛਾ, ਉਹ ਉਹਦੀ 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 ਹਿਸਟਰੀ ਦੱਸਿਓ ਜ਼ਰੂਰ।
ਉੱਥੇ ਦੇਖੋ ਜੀ ਬਾਬਾ ਮਲ ਮਾਲੜੀ ਕਰਕੇ ਗੁਰਦੁਆਰਾ ਮਸ਼ਹੂਰ ਹੈ, ਜਿੱਥੇ ਗੁਰੂ ਅਰਜਨ ਦੇਵ ਜੀ ਬਿਰਾਜਮਾਨ ਹੋਏ ਸੀਗੇ, ਆਏ ਸੀਗੇ, ਤੇ ਉਸ ਤੋਂ ਬਾਅਦ ਉਹ ਚੱਲਦਾ ਆਇਆ, ਤੇ ਅੱਜ ਲੋਕ ਜਿਹੜੇ ਸ਼ਰਧਾ ਦੇ ਨਾਲ ਉੱਥੇ ਚੌਂਕੀ ਭਰਦੇ ਆ, ਜਿਨ੍ਹਾਂ ਦੇ ਕਿਸ ਤਰ੍ਹਾਂ ਦੀ ਵੀ ਦਰਦ ਹੁੰਦੀ ਹੈ, ਤੋਂ ਗੁਰੂ ਮਹਾਰਾਜ ਬਾਬਾ ਮਲ ਜੀ ਉਹਨਾਂ ਨੂੰ ਉਸ ਦੁੱਖ ਤੋਂ ਨਿਜਾਤ ਦੇ ਦਿੰਦੇ ਜੀ।
ਜੀ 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 ਹਾਂ, ਮੈਂ ਦੱਸ ਦੇਵਾਂ, ਜੇ ਤੁਸੀਂ ਬਰੈਂਪਟਨ ਆਏ ਹੋ ਤਾਂ ਪੰਜਾਬੀ ਭਵਨ ਜਿਹੜਾ ਬਰੈਂਪਟਨ ਹੈ ਉਹ ਵਿਲੇਜ ਆਫ ਇੰਡੀਆ ਦੀ ਬਿਲਕੁਲ ਬੈਕ ਸਾਈਡ ਤੇ ਹੈ, ਬਰੈਂਪਟਨ ਕੈਸ਼ ਐਂਡ ਕੈਰੀ ਦੇ ਬਿਲਕੁਲ ਨਾਲ ਹੈ, ਸੌ ਕੈਨੇਡੀ ਰੋਡ ਦੇ ਉੱਤੇ। ਐਡਰੈਸ ਤੁਹਾਨੂੰ ਯਾਦ ਹੋ ਗਿਆ ਕਿ ਨਹੀਂ? ਮੈਨੂੰ ਤਾਂ ਯਾਦ ਹੋ ਗਿਆ।
ਹਾਂਜੀ, ਐਡਰੈਸ ਯਾਦ ਹੈ। ਦੇਖੋ ਜੀ, ਵਿਲੇਜ ਆਫ ਇੰਡੀਆ ਜੋ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਹਾਨੂੰ ਬਰੈਂਪਟਨ ਦੀ ਲੋਕੇਸ਼ਨ ਵੱਖਰੀ ਆ ਜਾਊਗੀ, ਮਿਸਿਸਾਗਾ ਦੀ ਵੱਖਰੀ, ਜਿੱਥੇ ਜਿੱਥੇ ਵੀ ਕਥੂਰੀਆ ਸਾਹਿਬ ਨੇ ਨਵੀਆਂ ਲੋਕੇਸ਼ਨਾਂ ਖੋਲ੍ਹੀਆਂ, ਨਵੀਆਂ ਹੋਰ ਵੀ ਖੋਲ੍ਹਣ ਜਾ ਰਿਹਾ, ਉਹ ਤੁਹਾਨੂੰ ਮਿਲ ਜਾਣਗੀਆਂ ਜੀ।
ਇਹ ਗੱਲ ਬਿਲਕੁਲ ਸਹੀ ਹੈ।
ਹਾਂਜੀ
ਮੈਂ ਸਰਦਾਰ ਰਾਜਪ੍ਰੀਤ ਸਿੰਘ ਦਿਓਲ ਲੁਧਿਆਣੇ ਤੋਂ ਨੇ, ਤੇ ਮੈਂ ਉਹਨਾਂ ਨੂੰ ਦੱਸਿਆ ਵਿਲੇਜ ਆਫ ਇੰਡੀਆ, ਤੇ ਇੱਥੇ ਉਹ ਕਹਿੰਦੇ ਇੱਕ ਵਿਲੇਜ ਆਫ ਇੰਡੀਆ ਤਾਂ ਕਈ ਥਾਵਾਂ ਤੇ ਹੈ, ਬਰੈਂਪਟਨ ਕੈਸ਼ ਐਂਡ ਕੈਰੀ ਤਾਂ ਕਈ ਥਾਵਾਂ ਤੇ ਹੈ।
ਹਾਂਜੀ ਹਾਂਜੀ
ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਨਹੀਂ ਤਾਂ ਇੱਕ ਲੋਕੇਸ਼ਨ ਅਸੀਂ ਦੱਸਦੇ ਆ ਜਾਂ ਅਸੀਂ ਦੱਸਦੇ ਹਾਂ ਫਲਾਨੇ ਦੇ ਸਾਹਮਣੇ, ਵਿਲੇਜ ਆਫ ਇੰਡੀਆ ਦੇ ਸਾਹਮਣੇ Brampton cash and carry, Brampton cash cash and carry ਦੇ ਸਾਹਮਣੇ ਵਿਲੇਜ ਆਫ ਇੰਡੀਆ।
ਜੀ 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 ਜੀ
ਸੋ ਇਹ ਤਾਂ ਇੱਕ ਨਿਸ਼ਾਨੀ ਹੈ ਜੀ। ਜੇ ਤੁਸੀਂ ਇੰਡੀਆ ਤੋਂ ਆਏ ਹੋ, ਤੁਸੀਂ ਸਾਹਿਤਕਾਰ ਹੋ, ਤੁਸੀਂ ਅਦੀਬ ਹੋ, ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਹੋ, ਤਾਂ ਤੁਹਾਡੇ ਲਈ ਇਹ ਜਗ੍ਹਾ ਤੇ ਆਉਣਾ ਮੈਂ ਸਮਝਦਾ ਕਿ ਜਿਵੇਂ ਇਹ ਪੰਜਾਬੀਆਂ ਦਾ ਮੱਕਾ ਹੋਵੇ। ਤੁਸੀਂ ਇੱਥੇ ਜ਼ਰੂਰ ਆਓ। ਤੁਹਾਡੇ ਤਜਰਬੇ ਕੀ ਨੇ, ਤੁਹਾਡੇ ਨਾਲ Vishav Punjabi Sabha ਦੀ ਵੈਬਸਾਈਟ ਦੇ ਉੱਤੇ, YouTube channel ਦੇ ਉੱਤੇ ਅਸੀਂ ਤੁਹਾਡਾ ਇੰਟਰਵਿਊ ਵੀ ਕਰਾਂਗੇ। ਔਰ ਡਾਕਟਰ ਦਲਬੀਰ ਸਿੰਘ ਕਥੂਰੀਆ ਵੱਲੋਂ ਜਿਹੜੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਜਿਹੜੇ ਉਦਯੋਗ ਆਪਣੇ ਉੱਦਮ ਕੀਤੇ ਜਾ ਰਹੇ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਡਾਕਟਰ ਦਲਬੀਰ ਸਿੰਘ ਕਥੂਰੀਆ ਸਾਹਿਬ ਨੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਸਾਰਿਤ ਕਰਨ ਦੇ ਲਈ ਇੱਕ ਬੱਸ ਦਾ ਕਾਫਲਾ ਕੱਢਿਆ ਸੀਗਾ ਉਹਦੇ।
ਜੀ। ਉਹ ਉਹ ਜਿਹੜਾ ਗੀਤ, ਉਹ ਜਦੋਂ ਬੱਸ ਦਾ ਕਾਫਲਾ ਗਿਆ ਸੀ ਨਾ ਜੀ, ਉਦੋਂ ਮੇਰਾ ਗੀਤ ਆਇਆ ਸੀ ਸ਼ਾਨ ਪੰਜਾਬੀਆਂ ਦੀ।
ਅੱਛਾ
ਉਸ ਗੀਤ ਦੇ ਵਿੱਚ ਉਹ ਬੱਸ ਵੀ ਘੁੰਮ ਰਹੀ ਹੈ ਜੀ। ਜੋ
ਅੱਛਾ, ਉਹ ਕਿੱਥੇ ਕਿੱਥੇ ਤੁਹਾਡਾ ਉਹ ਗੀਤ ਉਸ ਬੱਸ ਦੇ ਜ਼ਰੀਏ ਗਿਆ, ਤੁਹਾਨੂੰ ਪਤਾ?
ਹਾਂਜੀ, ਦੇਖੋ ਜੀ, ਵਰਲਡ ਵਾਈਡ ਹੈ, ਦੁਨੀਆ ਦੇ ਵਿੱਚ ਬਹੁਤ ਲੋਕ ਉਹਨੂੰ ਪਿਆਰ ਦੇ ਰਹੇ।
ਹੂੰ
ਉਸ ਤੋਂ ਬਾਅਦ ਹੁਣ ਪੰਜਾਬੀ ਕਿੰਗ ਟੂ ਹੈ, ਇਹਨੂੰ ਬੜਾ ਪਿਆਰ ਦੇ ਰਹੇ। ਇਹ ਉਦੋਂ ਮੈਂ ਇੱਥੇ ਸਟੇਜ ਤੇ ਜਿਹੜਾ ਗੀਤ ਗਾਇਆ ਸੀਗਾ, ਤੇ ਜਦੋਂ ਮੇਰੇ ਨਾਲ ਲੜਕੀ ਨੇ ਭੰਗੜਾ ਪਾਇਆ, ਤੇ ਉਹ ਗੀਤ ਆ ਅੱਜ ਉਹ ਵੀਡੀਓ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀ ਹੈ, ਟ੍ਰੈਂਡਿੰਗ 'ਚ ਆ।
ਹੂੰ ਹੂੰ ਉਹਦੇ 'ਚ ਕੀ ਥੀਮ ਕੀ ਹੈ ਤੁਹਾਡਾ, ਜੇ ਕੋਈ ਦੋ ਲਾਈਨਾਂ ਤਰੰਨਮ 'ਚ ਜੇ ਹੋ ਜਾਣ, ਹਾਲਾਂਕਿ ਮੇਰਾ ਵਿਸ਼ਾ ਨਹੀਂਗਾ ਸੰਗੀਤ ਦਾ।
ਅੱਛਾ ਠੀਕ ਹੈ ਜੀ, ਮੈਂ ਤਰੰਨਮ ਵਿੱਚ ਹੀ ਕਰ ਦਿੰਦਾ ਜੀ, ਕਿਉਂਕਿ ਉਹ ਗੀਤ ਮੇਰਾ ਇੱਕ ਗੀਤ ਪਹਿਲਾਂ ਆਇਆ ਸੀ ਪੰਜਾਬੀ ਕਿੰਗ ਦੋ ਹਜ਼ਾਰ ਅਠਾਰਾਂ 'ਚ, ਤੇ ਉਸ ਤੋਂ ਬਾਅਦ ਉਹ ਗੀਤ ਬੜਾ ਜਿਹਨੇ ਮੇਰੀ ਮਕਬੂਲੀਅਤ ਵਧਾਈ।
ਹਾਂ। ਹੂੰ ਹੂੰ
ਤੇ ਉਸ ਤੋਂ ਬਾਅਦ ਬੜੇ ਯਾਰਾਂ ਦੋਸਤਾਂ ਨੇ, ਇੱਕ ਗੁਰੂ ਰੰਧਾਵਾ ਸਿੰਗਰ ਆ, ਉਹਨੇ ਦਿੱਲੀ ਤੋਂ ਮੈਨੂੰ ਫੋਨ ਕੀਤਾ ਵੀ ਹੀਰੇ ਜੇ ਤੁਸੀਂ ਪੰਜਾਬੀ ਕਿੰਗ ਟੂ ਲੈ ਕੇ ਆਵੋ ਤੇ ਤੁਹਾਡਾ ਹੋਰ ਪਾਪੂਲਰ ਹੋਏਗਾ।
ਹੂੰ ਹੂੰ ਜੀ।
ਤੋ ਅਸੀਂ ਬੈਠੇ ਬੈਠੇ ਨੇ ਗੱਲ ਕੀਤੀ ਸਾਰੀ ਟੀਮ ਨੇ, ਕਿਉਂਕਿ ਅਸੀਂ ਟੀਮ ਵਰਕ ਕਰਦੇ ਹਾਂ। ਤੋ ਉਹ ਕਹਿੰਦੇ ਚਲੋ ਅਸੀਂ ਪੰਜਾਬੀ ਕਿੰਗ ਟੂ ਲਿਖ ਲੈਂਦੇ ਹਾਂ।
ਹੂੰ
ਅਸੀਂ ਵੀ ਲਿਖਿਆ ਜੀ, ਦੋ ਸਾਲ ਲੱਗੇ ਸਾਨੂੰ ਇਸ ਪ੍ਰੋਜੈਕਟ ਨੂੰ ਪੂਰਾ ਕੰਮ ਕਰਨ ਲਈ।
ਹੂੰ
ਤੇ ਆ ਦੋ ਕੁ ਵੀਕ ਅਸੀਂ ਪਹਿਲਾਂ ਰਿਲੀਜ਼ ਕੀਤਾ ਹੈ, ਤੇ ਇਹਨੇ ਸਾਰੀਆਂ ਹੀ ਮੱਲਾਂ ਮਾਰ ਦਿੱਤੀਆਂ ਜੀ।
ਏਡੇ ਵੱਡੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਸ਼ਮੂਲੀਅਤ ਹੋਣੀ, ਕਦੇ ਸੋਚਿਆ ਸੀਗਾ ਵੀ ਦੁਨੀਆ ਭਰ ਤੋਂ ਪੰਜਾਬੀ ਪ੍ਰਸਿੱਧ ਨਾਟਕਕਾਰ ਡਾਕਟਰ ਆਤਮਜੀਤ ਸਿੰਘ, ਡਾਕਟਰ ਸੁੱਚਾ ਸਿੰਘ ਗਿੱਲ, ਡਾਕਟਰ ਕਿਰਪਾਲ ਸਿੰਘ ਪੰਨੂ ਸਾਹਿਬ, ਸਾਡੇ ਮਾਣਯੋਗ ਕਥੂਰੀਆ ਸਾਹਿਬ ਦੇ ਫਾਦਰ ਸਰਦਾਰ ਸੁਬੇਗ ਸਿੰਘ ਸਾਹਿਬ ਔਰ ਉਹਨਾਂ ਦੇ ਪਰਿਵਾਰ ਔਰ ਰੂਪ ਕਾਹਲੋਂ, ਇਸ ਤਰ੍ਹਾਂ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਸਾਹਮਣੇ ਤੁਹਾਨੂੰ ਜਦੋਂ ਪ੍ਰੈਜੈਂਟੇਸ਼ਨ ਤੁਸੀਂ ਦਿੱਤੀ, ਤੁਸੀਂ ਇਸ ਤਰ੍ਹਾਂ ਦਾ ਸੀਨ ਆਪਣੇ ਮਨ ਦੇ ਵਿੱਚ ਵਿਚਾਰਿਆ ਸੀਗਾ?
ਜੀ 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 ਜੀ
ਕਾਨਫਰੰਸਾਂ ਤਾਂ ਤੁਸੀਂ ਹੋਰ ਵੀ ਅਟੈਂਡ ਕੀਤੀਆਂ ਹੋਣਗੀਆਂ, ਸੈਮੀਨਾਰ ਤੋਂ ਹੋਰ ਵੀ ਥਾਵਾਂ ਤੇ ਗਏ ਹੋਣਗੇ, ਉਹ ਕੀ ਅਨੁਭਵ ਹੈ?
ਜੀ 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 ਜੀ। ਜਦੋਂ ਕਥੂਰੀਆ ਸਾਹਿਬ ਦੇ ਫਾਦਰ ਸਾਹਿਬ ਸਾਡੇ ਅੱਗੇ ਆ ਜਾਂਦੇ ਜੀ ਹਨਾ, ਤੇ ਸਾਡਾ ਉਹ ਉਦੋਂ ਉਹਦਾ ਸਿਰ ਹੀ ਝੁਕ ਜਾਂਦਾ ਹੈ, ਕਿਉਂਕਿ ਉਹ ਅੱਸੀ ਪਲੱਸ ਹੋਣ ਕਰਕੇ ਉਹਨਾਂ ਨੇ ਅੱਜ ਵੀ ਆਪਣੇ ਗਲੇ ਨੂੰ ਇੰਨਾ ਸਾਂਭ ਕੇ ਰੱਖਿਆ, ਹੋ ਸਕਦਾ ਅਸੀਂ ਵੀ ਨਾ ਸਾਂਭ ਕੇ ਰੱਖ ਸਕੀਏ।
ਹੂੰ ਤੁਸੀਂ ਉਹ ਸ਼ਬਦ ਉਚਾਰਨ ਦਾ ਜਿਹੜਾ ਜ਼ਿਕਰ ਕਰ ਰਹੇ ਹੋ।
ਹਾਂਜੀ ਹਾਂਜੀ।
ਹਾਂ,
ਨਹੀਂ, ਇਹ ਸ਼ਬਦ ਉਚਾਰਨ ਇਸ ਦਿਨ ਸੀਗਾ, ਪਹਿਲਾਂ ਵੀ ਜਦ ਕਿ ਗਾਹੇ ਬਗਾਹੇ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ, ਨਹੀਂ ਅਸੀਂ ਸੁਣਦੇ ਜੀ।
ਅੱਛਾ, ਮੈਂ ਤਾਂ ਪਹਿਲੀ ਵਾਰੀ ਸੁਣਿਆ, ਮੈਨੂੰ ਤਾਂ ਲੱਗ ਰਿਹਾ।
ਤੇ ਮੈਂ ਉਹਨਾਂ ਦੇ ਲਈ ਇੱਕ ਵਾਰੀ ਗੀਤ ਲਿਖਿਆ ਸੀਗਾ ਰਿਟਾਇਰ ਸੂਰਮੇ।
ਹੂੰ
ਤੋ ਰਿਟਾਇਰ ਸੂਰਮੇ ਜਦੋਂ ਮੈਂ ਉਹਨਾਂ ਦੇ ਸਾਹਮਣੇ ਗਾਇਆ ਤਾਂ ਉਹਨਾਂ ਨੇ ਮੇਰੀ ਬੜੀ ਤਾਰੀਫ ਕੀਤੀ ਉਸ ਵੇਲੇ।
ਉਹ ਸੁਣਾਓ ਤੁਸੀਂ ਉਹ।
ਹੋ ਬੁੱਢਾ ਹੋ ਜਾਵੇ ਪਲੇਰ ਤਾਂ ਪਲੇਰ ਰਹਿੰਦਾ ਏ, ਉਹ ਸ਼ੇਰ ਢਲ ਗਈ ਜਵਾਨੀ 'ਚ ਵੀ ਸ਼ੇਰ ਰਹਿੰਦਾ ਏ। ਓਏ ਆਵੇ ਮੰਗਤਾ ਤੇ ਖੈਰ ਪਾ ਕੇ ਮੋੜ ਦੇ, ਆਵੇ ਮੰਗਤਾ ਤੇ ਖੈਰ ਪਾ ਕੇ ਮੋੜ ਦੇ, ਕਦੇ ਵੈਰੀਆਂ ਦੀ ਕਰਦੇ ਨਾ ਖੈਰ ਸੂਰਮੇ। ਉਹ ਜਿਵੇਂ ਚੰਦ ਅਤੇ ਸੂਰਜ ਫਿਊਜ਼ ਹੁੰਦੇ ਨਾ, ਕਦੇ ਹੁੰਦੇ ਨੀ ਦਲੇਰੀ ਤੋਂ ਰਿਟਾਇਰ ਸੂਰਮੇ।
ਵਾਕਿਆ ਹੀ ਉਹਨਾਂ ਨੂੰ ਮਿਲ ਕੇ ਜਿਹੜਾ ਉਹਨਾਂ ਦੇ ਮੱਥੇ ਤੇ ਤੇਜ ਹੈ ਨਾ, ਉਹ ਬਹੁਤ ਸਾਰੀਆਂ ਬਲੈਸਿੰਗ ਤੁਹਾਨੂੰ ਦਿੰਦਾ। ਔਰ ਉਹਨਾਂ ਦੀਆਂ ਗੱਲਾਂ ਮੈਂ ਬੈਠਾ ਸੋਚ ਰਿਹਾ ਸੀ ਵੀ ਜਿਹੜੇ ਇਹਨਾਂ ਦੇ ਮੁਖਾਰਬਿੰਦ ਚੋਂ ਸ਼ਬਦ ਨਿਕਲਦੇ ਆ ਨਾ, ਜਿੱਦਾਂ ਅਸੀਂ ਅੱਜ ਦਾ ਵਿਚਾਰ ਪੜ੍ਹਦੇ ਹਾਂ ਤਾਂ ਉਹ ਜੇ ਉਹ ਅੱਜ ਦਾ ਵਿਚਾਰ ਤੋਂ ਵੀ ਉੱਪਰ ਨੇ।
ਜੀ ਜੀ ਜੀ
ਉਹਨਾਂ ਦੀ ਗੱਲ ਹੈ ਜਿਹੜੀ, ਉਹ ਇੱਕ ਤਜਰਬੇ ਦੀ ਗੱਲ ਹੈ ਔਰ ਉਮਰ ਦੀ ਗੱਲ ਹੈ।
ਜੀ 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 ਜੀ।
ਮੈਂ ਸੋਚ ਰਿਹਾ ਵੀ ਅੱਸੀ ਸਾਲ ਦੇ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ, ਤੇ ਅੱਸੀ ਸੈਕਿੰਡ ਦੇ ਵਿੱਚ ਜਿਹੜੀ ਤੁਹਾਨੂੰ ਉਹ ਗੱਲ ਦੱਸ ਰਹੇ ਹੋ, ਉਹ ਅੱਸੀ ਸਾਲ ਦਾ ਉਹਨਾਂ ਦਾ ਤਜਰਬਾ ਹੈ ਔਰ ਤੁਹਾਨੂੰ ਉਹ ਕਿੱਡੀ ਛੇਤੀ ਮਿਲ ਰਹੀ ਹੈ।
ਹਾਂਜੀ, ਅੱਸੀ ਪਲੱਸ ਹੈ ਜੀ ਐਕਸਪੀਰੀਅੰਸ। ਹਾਂਜੀ ਜੀ ਜੀ
ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਕਈ ਵਾਰੀ ਤੁਸੀਂ ਦਸ ਸਾਲਾਂ ਦੇ ਵਿੱਚ ਉਹ ਅਚੀਵ ਕਰਦੇ ਹੋ ਤੇ ਦਸ ਸੈਕਿੰਡ 'ਚ ਉਹ ਗੱਲ ਕਹਿ ਦਿੰਦੇ ਹੋ।
ਜੀ ਹਾਂਜੀ।
ਅੱਜ ਦੀ ਗੱਲ ਇਸ ਤੋਂ ਇਲਾਵਾ ਤੁਹਾਡੇ ਮਨ 'ਚ ਕੋਈ ਹੋਰ ਬਲਬਲਾ ਆ ਰਿਹਾ?
ਦੇਖੋ ਜੀ, ਜਦੋਂ ਤੁਹਾਨੂੰ, ਮੈਂ ਤੁਹਾਨੂੰ ਮਹਾਂਪੁਰਸ਼ ਕਹੂੰਗਾ, ਜਦੋਂ ਤੁਹਾਨੂੰ ਉਹਨਾਂ ਦੀ ਸੰਗਤ ਮਿਲਦੀ ਆ ਤਾਂ ਤੁਹਾਨੂੰ ਉਹਨਾਂ ਨਾਲ ਬੈਠ ਕੇ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ।
ਇੱਕ ਕਥੂਰੀਆ ਸਾਹਿਬ ਦੀ ਮੈਨੂੰ ਗੱਲ ਚੇਤੇ ਆਉਂਦੀ ਹੈ, ਇੱਥੇ ਮੈਂ ਕੋਟ ਕਰਾਂਗਾ।
ਹਾਂਜੀ
ਜਦੋਂ ਇੰਟਰਨੈਸ਼ਨਲ ਤੁਸੀਂ ਹੁਣ ਪੀ ਆਰ ਆਏ ਹੋ, ਕਈ ਮੇਰੇ ਵਰਗੇ ਵਿਜ਼ਟਰ ਆਏ ਨੇ, ਕਈ ਸਟੂਡੈਂਟ ਆਏ ਨੇ, ਤੇ ਕਥੂਰੀਆ ਸਾਹਿਬ ਅਕਸਰ ਜ਼ਿਕਰ ਕਰਦੇ ਆ ਵੀ ਜਿਹੜਾ ਬੱਚਾ ਤੁਹਾਨੂੰ ਮਿਲਦਾ ਹੈ ਉਹਨੂੰ ਪੁੱਛਿਆ ਕਰੋ, ਉਹਦੇ ਸਿਰ ਤੇ ਹੱਥ ਰੱਖਿਆ ਕਰੋ, ਕਿਉਂਕਿ ਉਹਦੇ ਢਿੱਡ ਦੀ ਗੱਲ ਕਰਨ ਵਾਲਾ ਕੋਈ ਨਹੀਂਗਾ।
ਹਾਂਜੀ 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 ਜੀ ਜੀ।
ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ। ਦੋ ਸਾਲ ਤੋਂ ਮੇਰਾ ਇੱਕ ਦੋਸਤ ਇੱਥੇ ਆਇਆ ਹੋਇਆ, ਉਹਦੀ ਵਾਈਫ ਆਈ ਹੈ, ਉਹਦੀ ਬੇਟੀ ਦਾ ਵਿਆਹ ਅਕਤੂਬਰ 'ਚ, ਤੇ ਮੈਨੂੰ ਉਹਨੇ ਦੋ ਸਾਲ ਕਦੇ ਨਹੀਂ ਫੋਨ ਕੀਤਾ, ਹਾਲਾਂਕਿ ਸਾਡੇ ਗੁਆਂਢ ਰਹਿੰਦੇ ਸੀ।
ਠੀਕ ਠੀਕ ਜੀ।
ਕਥੂਰੀਆ ਸਾਹਿਬ ਦੀ ਕਿਰਪਾ ਸਦਕਾ ਮੈਂ ਰੋਜ਼ ਫੇਸਬੁੱਕ ਤੇ ਪਾਉਣਾ ਵੀ ਮੈਂ ਆਹ ਨੰਬਰ ਹੈ ਤੇ ਵਿਲੇਜ ਆਫ ਇੰਡੀਆ ਦੇ ਵਿੱਚ ਮੈਂ ਹੈਗਾ ਤੇ ਮੈਨੂੰ ਦੱਸੋ ਜੇ ਸੰਪਰਕ ਕਰਨਾ।
ਠੀਕ ਹੈ, ਠੀਕ
ਭਾਜੀ ਮੈਨੂੰ ਉਹਨੇ ਫੋਨ ਕੀਤਾ ਕੰਮ ਤੋਂ ਉਤਰ ਕੇ ਤੇ ਕਹਿੰਦਾ ਮੈਂ ਅੱਠ ਡਾਲਰ ਮੇਰੇ ਬੱਸ ਤੇ ਲੱਗਣੇ ਸੀਗੇ, ਤੇ ਇੱਕ ਤਾਂ ਮੈਂ ਉਹ ਬਚਾ ਲਏ ਤੇ ਇੱਕ ਚਾਲੀ ਮਿੰਟ ਤੇਰੇ ਨਾਲ ਗੱਲ ਕਰ ਲਈ, ਮੇਰੇ ਕੋਲੇ ਤਾਂ ਢਿੱਡ ਫਰੋਲਣ ਵਾਲਾ ਬੰਦਾ ਹੀ ਹੈ ਨਹੀਂ ਸੀ ਕੋਈ, ਤੇ ਤੂੰ ਆ ਮੇਰੇ ਕੋਲੇ।
ਜੀ
ਤੇ ਮੈਂ ਉਹਨੂੰ ਥੋੜ੍ਹਾ ਜਿਹਾ ਕਿਹਾ, ਮੈਂ ਕਿਹਾ ਮੇਰੇ ਕੱਪੜੇ ਧੋਣ ਵਾਲੇ ਆ, ਮੇਰੇ ਕੱਪੜੇ ਧੋ ਦੇਂਗਾ? ਕਹਿੰਦਾ ਤੇਰੀ ਭਰਜਾਈ ਕੱਪੜੇ ਧੋ ਦੂਗੀ, ਤੂੰ ਮੇਰੇ ਕੋਲੇ ਆ, ਲੰਚ ਵੀ ਕਰਕੇ ਜਾ, ਡਿਨਰ ਵੀ ਕਰਕੇ ਜਾ।
ਜੀ। ਠੀਕ ਠੀਕ ਠੀਕ
ਸੋ ਕਹਿਣ ਦਾ ਭਾਵ ਹੈ ਵੀ ਕਥੂਰੀਆ ਸਾਹਿਬ ਕਹਿੰਦੇ ਵੀ ਤੁਹਾਡੇ ਵਰਗੇ, ਤੁਸੀਂ ਤਾਂ ਪੀ ਆਰ ਆਏ ਹੋ, ਤੁਹਾਨੂੰ ਤਾਂ ਉਹ ਦੁੱਖ ਦਰਦ ਨਹੀਂ ਹੈ, ਪਰ ਜਿਨ੍ਹਾਂ ਬੱਚਿਆਂ ਦੇ ਮਾਪਿਓ ਜਿਨ੍ਹਾਂ ਨੇ ਕਦੇ ਮੁਕਤਸਰ ਤੋਂ ਚੰਡੀਗੜ੍ਹ ਆਪਦੀ ਬੇਟੀ ਨੂੰ ਇਕੱਲੇ ਨਹੀਂ ਭੇਜਿਆ, ਉਹ ਜਦੋਂ ਇੱਥੇ ਇਕੱਲੇ ਦੇਖਦੇ ਨੇ, ਉਹਨਾਂ ਲਈ ਵੀ ਕਥੂਰੀਆ ਸਾਹਿਬ ਦੀਆਂ ਜਿਹੜੀਆਂ ਇਹ ਗੱਲਾਂ ਨੇ ਉਹ ਬੜੀਆਂ ਇੱਕ ਬਲੈਸਿੰਗ ਹੈ।
ਜੀ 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 ਜੀ।
ਵਿਲੇਜ ਆਫ ਇੰਡੀਆ ਤੇ ਤੁਸੀਂ ਜਾ ਕੇ ਦੇਖੋ ਬੱਚੇ ਕਿੱਦਾਂ ਕਥੂਰੀਆ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ, ਕਿੱਦਾਂ ਕਥੂਰੀਆ ਸਾਹਿਬ ਨੂੰ ਪੁੱਛ ਰਹੇ ਨੇ ਵੀ ਕੀ ਹਾਲ ਹੈ ਤੁਹਾਡਾ, ਕਿੱਦਾਂ ਹੋ, ਠੀਕ ਹੋ, ਔਰ ਉਹਨਾਂ ਦੇ ਪੇਰੈਂਟਸ ਆ ਕੇ ਕਿੱਦਾਂ ਉਹ ਇਹ ਕਹਿੰਦੇ ਆ ਕਿ ਕਥੂਰੀਆ ਸਾਹਿਬ ਹੁਣ ਤਾਂ ਤੁਸੀਂ ਸਾਡੇ ਬੱਚੇ ਦੇ ਮਾਂ-ਬਾਪ ਹੋ।
ਜੀ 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 ਜੀ।
ਉਹ ਫੀਲਿੰਗ ਤੁਸੀਂ ਇੱਥੇ ਕਿਵੇਂ ਮਹਿਸੂਸ ਕਰਦੇ ਹੋ?
ਐਕਚੁਅਲੀ ਮੈਂ ਵੀ ਇਹ ਕੰਮ ਬਹੁਤ ਬਿੱਟਾ ਸਾਹਿਬ ਕਰ ਰਿਹਾ। ਮੈਂ ਇੱਥੇ ਹੈਗੀ ਮਲਟੀਕਲਚਰ ਇੱਕ ਐਸੋਸੀਏਸ਼ਨ, ਮੈਂ ਉਹਦੇ ਨਾਲ ਜੁੜਿਆ ਹੋਇਆ ਤੇ ਉਹਦੇ ਰਾਹੀਂ
ਨਹੀਂ ਚਲੋ ਐਸੋਸੀਏਸ਼ਨ ਦਾ ਇਹ ਉਹਨਾਂ ਦਾ ਕੋਈ ਮਨੋਰਥ ਹੋਏਗਾ, ਕਥੂਰੀਆ ਸਾਹਿਬ ਦਾ ਖੁਦ ਦੇ ਵਿੱਚ ਇੱਕ ਐਸੋਸੀਏਸ਼ਨ ਹੈ, ਆਪਾਂ ਇੱਥੋਂ ਦੀ ਗੱਲ ਕਰਦੇ ਜ਼ਿਆਦਾ।
ਹਾਂਜੀ ਹਾਂਜੀ ਤੇ ਉਹਨਾਂ ਦੇ ਨਾਲ ਅਸੀਂ ਫ੍ਰੀ ਬੱਚਿਆਂ ਨੂੰ ਰਾਈਡ ਦਿੰਦੇ ਹਾਂ ਜੀ, ਅਸੀਂ ਫ੍ਰੀ ਫੂਡ ਦਿੰਦੇ ਹਾਂ।
ਹੂੰ ਹੂੰ
ਜੇ ਕਿਸੇ ਨੂੰ ਕੋਈ ਨਵੇਂ ਨੂੰ ਏਅਰਪੋਰਟ ਤੋਂ ਵੀ ਨਵਾਂ ਬੱਚਾ ਆਇਆ, ਕੋਈ ਵੀ ਤਰ੍ਹਾਂ ਦਾ ਬੱਚਾ ਹੀ ਨਹੀਂ, ਕੋਈ ਨਵਾਂ ਪੀ ਆਰ ਆਇਆ ਜਾਂ ਨਵਾਂ ਵਿਜ਼ਟਰ ਆਇਆ ਜਾਂ ਨਵਾਂ ਸਟੂਡੈਂਟ ਆਇਆ ਜਾਂ ਕੋਈ ਰਿਫਿਊਜੀ ਵੀ ਆਇਆ, ਅਸੀਂ ਹਰੇਕ ਤਰ੍ਹਾਂ ਦੀ ਉਹਦੀ ਹੈਲਪ ਕਰਦੇ ਹਾਂ ਫ੍ਰੀ ਆਫ ਕਾਸਟ।
ਹੂੰ ਹੂੰ thank you, ਤੁਸੀਂ ਸਾਡੇ ਕੋਲੇ ਆਏ।
ਹਾਂਜੀ ਜੀ।
ਤੇ ਸਾਡੇ ਨਾਲ ਇੱਕ ਹੋਰ ਗੈਸਟ ਨੇ, ਉਹ ਵੀ ਸਾਡੇ ਕੋਲੇ ਆਉਣਗੇ, ਅਸੀਂ ਉਹਨਾਂ ਨਾਲ ਵੀ।
ਇਹ ਮੈਂ ਦੋ ਮਿੰਟ ਇੱਕ ਮਿੰਟ ਲੈ ਲਵਾਂ, ਉਹ ਪੰਜਾਬੀ ਕਿੰਗ ਟੂ ਦੀਆਂ ਦੋ ਲਾਈਨਾਂ ਕਹਿੰਦੇ।
ਹਾਂ ਜ਼ਰੂਰ ਜ਼ਰੂਰ ਲਓ। ਹਾਂ ਮੈਂ ਇਹਨੂੰ ਦਾਰਾ ਐਡੀਟਰ ਸਾਹਿਬ ਇਹਨੂੰ ਐਡਿਟ ਕਰ ਲਿਓ, ਆਪਣਾ ਅਗਲਾ ਜਿਹੜਾ ਗੈਸਟ ਤੋਂ ਪਹਿਲਾਂ ਇਹਨੂੰ ਵਿੱਚ ਪਾ ਲਿਓ।
ਹਾਂਜੀ ਹਾਂਜੀ ਜੀ ਜੀ ਠੀਕ
ਇਹਨੂੰ ਜਿੱਥੇ ਮੈਂ ਕਹਿ ਰਿਹਾ ਨਾ ਵੀ ਅਗਲਾ ਇਹਨੂੰ ਐਡਿਟ ਕਰਨਾ ਹੈ। ਤੇ ਹੁਣ ਅਸੀਂ ਤੁਹਾਡੇ ਤੋਂ ਤੁਹਾਡੇ ਮਨ ਦੇ ਜਿਹੜੇ ਵਲਵਲੇ ਸੁਣਾਂਗੇ।
ਜੀ ਜੀ ਜੀ। ਮੇਰਾ ਪੰਜਾਬੀ ਕਿੰਗ ਟੂ ਗੀਤ ਟੂ ਹੁਣੇ ਆਇਆ ਤੇ ਦੋ ਸਾਲ ਦੀ ਮਿਹਨਤ ਲੱਗੀ ਸਾਰੀ ਸਾਰੀ ਟੀਮ ਦੀ, ਤੋ ਉਹ ਮਿਹਨਤ ਨੇ ਸਾਨੂੰ ਰੰਗ ਵੀ ਬਹੁਤ ਵਧੀਆ ਦਿਖਾਏ ਬਿੱਟਾ ਸਾਹਿਬ। ਅੱਜ ਕੱਲ੍ਹ YouTube ਤੇ ਬਹੁਤ ਵਧੀਆ ਚੱਲ ਰਿਹਾ ਹੈ, ਬਾਕੀ ਸਾਰੇ ਸੋਸ਼ਲ ਮੀਡੀਆ ਤੇ, Instagram ਤੇ ਬਾਈ ਸੌ ਪਲੱਸ ਰੀਲਾਂ ਬਣ ਗਈਆਂ ਜੀ, ਲੋਕਾਂ ਨੇ ਬਣਾਈਆਂ ਤੇ ਨਾਲ ਟ੍ਰੈਂਡਿੰਗ 'ਚ ਚੱਲ ਰਿਹਾ। ਸੱਤ ਵੀਡੀਓ ਉਹਦੀਆਂ ਇਸ ਲਈ ਟ੍ਰੈਂਡਿੰਗ 'ਚ ਚੱਲ ਰਹੀਆਂ। ਉਸ ਦਿਨ ਜਿਹੜੀ ਆਪਾਂ ਸਟੇਜ ਵੀ ਕੀਤੀ ਸੀ ਉਹ ਵੀਡੀਓ ਵੀ ਟ੍ਰੈਂਡਿੰਗ 'ਚ ਚੱਲ ਰਹੀ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਫ਼ ਸੁਥਰੀ ਗਾਇਕੀ ਸਮਾਜ ਨੂੰ ਦਈਏ ਕਿਉਂਕਿ ਲੋੜ ਹੈ। ਤੇ ਇਸ ਕਰਕੇ ਮੈਂ ਇਹੀ ਚਾਹੁੰਦਾ ਵੀ ਮੈਂ ਤੁਹਾਡੇ ਨਾਲ ਉਹਦੀਆਂ ਵੀ ਦੋ ਲਾਈਨਾਂ ਸਾਂਝੀਆਂ ਕਰ ਦਿਆਂ।
ਹਾਂ ਬਿਲਕੁਲ ਕਰੋ, ਤੇ ਤੁਹਾਡੇ ਨਾਲ ਤੁਹਾਡੇ ਦੋਸਤ ਦਾ ਨਾਂ ਜ਼ਰੂਰ ਦੱਸ ਦਿਓ, ਮੈਂ ਅਗਲੇ ਸੈਗਮੈਂਟ ਦੇ ਵਿੱਚ ਉਹਨਾਂ ਨੂੰ ਵੀ ਲੈਣਾ।
ਹਾਂਜੀ ਮੈਂ ਠੀਕ ਹੈ ਠੀਕ ਹੈ ਠੀਕ ਹੈ ਜੀ।
ਉਹਨਾਂ ਦਾ ਨਾਮ ਕੀ ਹੈ ਪਹਿਲਾਂ ਤਾਂ ਇਹ ਦੱਸੋ।
ਉਹਨਾਂ ਦਾ ਜੀ ਮਨਜੀਤ ਸਿੰਘ ਰੰਧਾਵਾ, ਇਹ ਵੀ ਨਵੇਂ ਨਵੇਂ ਇੰਡੀਆ ਤੋਂ ਆਏ ਆ ਤੇ ਇਹ ਵੀ ਤੁਹਾਡੇ ਨਾਲ ਰੂਬਰੂ ਹੋਣਗੇ ਬਿੱਟਾ ਸਾਹਿਬ।
ਹੂੰ ਹੂੰ ਜੀ ਜੀ ਜੀ
ਠੀਕ ਹੈ ਜੀ। ਲਓ ਮੈਂ ਪੰਜਾਬੀ ਕਿੰਗ ਦੀਆਂ ਦੋ ਲਾਈਨਾਂ ਸਾਂਝੀਆਂ ਕਰਦਾ ਜੀ, ਤੇ ਉਦੋਂ ਪਹਿਲਾਂ ਪੰਜਾਬੀ ਕਿੰਗ ਵਨ, ਕਿਉਂਕਿ ਉਹ ਵੀ ਪਤਾ ਲੱਗ ਜਾਏ ਕਿ ਕੀ ਡਿਫਰੈਂਸ ਆ। ਪਹਿਲਾਂ ਪੰਜਾਬੀ ਕਿੰਗ ਟੂ ਹੀ ਲੈ ਲੈਂਦੇ ਆ।
ਤੁਹਾਡਾ ਹੀ ਹੈ, ਕਿੰਗ ਵੀ ਤੁਸੀਂ ਹੋ, ਵਨ ਵੀ ਤੁਸੀਂ ਹੋ, ਟੂ ਵੀ ਤੁਸੀਂ ਹੋ, ਜਿਹੜਾ ਤੁਹਾਡਾ ਇੱਛਾ ਉਹ ਲੈ ਲਓ।
ਆ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ। ਹੋ ਐਡੀ ਛੇਤੀ ਮੰਨਦਾ ਨੀ ਹਾਰ ਸੱਜਣਾ, ਹੀਰਾ ਤੇਰੀ ਪਹੁੰਚ ਵਿੱਚੋਂ ਬਾਹਰ ਸੱਜਣਾ। ਹੋ ਐਡੀ ਛੇਤੀ ਮੰਨਦਾ ਨੀ ਹਾਰ ਸੱਜਣਾ, ਹੀਰਾ ਤੇਰੀ ਪਹੁੰਚ ਵਿੱਚੋਂ ਬਾਹਰ ਸੱਜਣਾ। ਮਾਲਣੀ ਨੇ ਘੱਟ ਵਾਧੇ ਬਹੁਤ ਝੱਲੇ ਨੇ, ਨਿੱਕੀ ਮੋਟੀ ਗੱਲ ਨੂੰ ਕਦੇ ਨਹੀਂ ਗੌਲਦਾ। ਹੋ ਟੋਰਿਆ ਨਵਾਬੀ ਤਾਈਓ ਕਿੰਗ ਨੇ ਪੰਜਾਬੀ, ਹੋ ਟੋਰਿਆ ਨਵਾਬੀ ਤਾਈਓ ਕਿੰਗ ਨੇ ਪੰਜਾਬੀ। ਦੁਨੀਆ ਦੇ ਵਿੱਚ ਸਾਡਾ ਨਾਂ ਬੋਲਦਾ ਨੀ ਬਿੱਲੋ ਨਾਂ ਬੋਲਦਾ। ਇਹ ਸਾਡਾ ਪੰਜਾਬੀ ਕਿੰਗ ਟੂ ਆ ਜੀ। ਤੇ ਜੋ ਪੰਜਾਬੀ ਕਿੰਗ ਵਨ ਆ ਉਹਦੀ ਵੀ ਮੈਂ ਤੁਹਾਨੂੰ ਲਾਈਨ ਸੁਣਾ ਦਿੰਦਾ ਜੀ।
ਮਾਈਕ ਤੁਹਾਡੇ ਹੱਲੇ ਹੈ ਹੁਣ, ਤੁਸੀਂ ਤੁਹਾਡੀ ਇੱਛਾ ਹੈ।
ਉਹ ਮੈਨੂੰ ਠੀਕ ਹੈ ਜੀ। ਹੋ ਮਾਲੜੀ ਨੀ ਝੱਲਦਾ ਕਿਸੇ ਦੇ ਨਖਰੇ, ਪਹਿਲਾਂ ਤੋਂ ਹੀ ਰੱਖਿਆ ਅਸੂਲ ਵੱਖਰੇ। ਹੋ ਮਾਲੜੀ ਨੀ ਝੱਲਦਾ ਕਿਸੇ ਦੇ ਨਖਰੇ, ਪਹਿਲਾਂ ਤੋਂ ਹੀ ਰੱਖਿਆ ਅਸੂਲ ਵੱਖਰੇ। ਧਾਰੀਵਾਲ ਲਾਉਂਦਾ ਤੇਰਾ ਹਿੱਕਾਂ ਖਿੱਚ ਕੇ, ਧਾਰੀਵਾਲ ਲਾਉਂਦਾ ਤੇਰਾ ਹਿੱਕਾਂ ਖਿੱਚ ਕੇ, ਵੱਜਦੇ ਰਿਕਾਰਡ ਤਿੰਗ ਲਿੰਗ ਬੱਲੀਏ। ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਆਖਦੇ ਪੰਜਾਬੀਆਂ ਨੂੰ ਕਿੰਗ ਬੱਲੀਏ, ਹਾਏ ਨੀ ਕਿੰਗ ਬੱਲੀਏ।
Thank you ਤੁਹਾਡਾ, ਤੇ ਮੈਂ ਚਾਹਾਂਗਾ ਕਿ ਤੁਸੀਂ ਆਪਣੇ ਗੈਸਟ ਦਾ ਨਾਂ ਜ਼ਰੂਰ ਦੱਸ ਦਿਓ।
ਸਾਡਾ ਗੈਸਟ ਜੀ ਅੱਜ ਸਪੈਸ਼ਲ ਹੈ ਮਨਜੀਤ ਸਿੰਘ, ਜੋ ਇੰਡੀਆ ਤੋਂ ਨਵੇਂ ਨਵੇਂ ਆਏ ਆ, ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਜਿੱਦਾਂ ਅਸੀਂ ਗੱਲ ਕੀਤੀ ਹੈ ਕਿ ਸਾਡੇ ਨਾਲ ਇੱਕ ਹੋਰ ਮਹਿਮਾਨ ਹੈ ਇਸ ਪੰਜਾਬੀ ਭਵਨ ਬਰੈਂਪਟਨ ਦੇ ਵਿਹੜੇ ਦੇ ਵਿੱਚ, ਅਮਨਦੀਪ ਸਿੰਘ। ਅਮਨਦੀਪ ਸਿੰਘ, ਤੁਹਾਡਾ ਪਿੰਡ ਕਿਹੜਾ ਹੈ ਤੇ ਪੰਜਾਬੀ ਭਵਨ ਬਰੈਂਪਟਨ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਪ੍ਰਾਪਤ ਹੋਇਆ?
ਮੈਂ ਬਿੱਟਾ ਜੀ, ਪਹਿਲਾਂ ਤਾਂ ਮੈਂ ਬੜਾ ਧੰਨਵਾਦ ਕਰਦਾ ਕਿ ਤੁਸੀਂ ਇਸ ਮੰਚ 'ਤੇ ਮੈਨੂੰ ਮੌਕਾ ਦਿੱਤਾ ਹੈ। ਮੇਰਾ ਪਿੰਡ ਡਿਸਟ੍ਰਿਕਟ ਜਲੰਧਰ ਦੇ ਵਿੱਚ ਫਿਲੌਰ ਦੇ ਲਾਗੇ ਪਿੰਡ ਕਤਪਾਲੋਂ ਪੈਂਦਾ।
ਜੀ।
ਮੈਂ ਉੱਥੋਂ ਕਿਲੋਮੀਟਰ 'ਤੇ ਮੇਰਾ ਸਕੂਲ ਸੀ, ਸਰਕਾਰੀ ਕੰਨਿਆ ਹਾਈ ਸਕੂਲ ਨਗਰ।
ਹੂੰ
ਉੱਥੇ ਮੈਂ ਲਗਭਗ ਵੀਹ ਪੱਚੀ ਸਾਲ ਸੇਵਾ ਕਰਨ ਉਪਰੰਤ ਇੱਥੇ ਆਪਣੇ ਮੇਰੇ ਦੋਸਤ, ਮੇਰੇ ਵੱਡੇ ਵੀਰ ਹੀਰਾ ਭਾਜੀ ਕੋਲ ਆਇਆ।
ਹੂੰ
ਇੱਥੇ ਆ ਕੇ ਜੋ ਮਾਣ ਸਤਿਕਾਰ ਮੈਨੂੰ ਉਹਨਾਂ ਨੇ ਦਿੱਤਾ ਆ, ਮੈਂ ਪੂਰੀ ਜ਼ਿੰਦਗੀ ਇਹਨਾਂ ਦਾ ਅਹਿਸਾਨਮੰਦ ਰਹਾਂਗਾ।
ਤੁਸੀਂ ਪਹਿਲੀ ਵਾਰੀ ਕੈਨੇਡਾ ਆਏ ਹੋ?
ਨਹੀਂ, ਮੈਂ ਕੈਨੇਡਾ ਦੂਸਰੀ ਵਾਰੀ ਆਇਆ ਜੀ।
ਅੱਛਾ।
ਪਹਿਲਾਂ ਮੈਂ ਵੀਹ ਸੌ ਅਠਾਰਾਂ ਦੇ ਵਿੱਚ ਆਇਆ ਸੀ, ਉਦੋਂ ਪਰ ਇਹੋ ਜਿਹਾ ਕੋਈ ਸਬੱਬ ਨਹੀਂ ਬਣਿਆ ਰਹਿਣ ਦਾ ਅਤੇ ਉਦੋਂ ਮੈਨੂੰ ਮਹੀਨੇ ਕੁ ਬਾਅਦ ਜਾਣਾ ਪਿਆ।
ਹੂੰ
ਪਰ ਇਸ ਵਾਰੀ ਮੈਂ ਪੱਕੇ ਪੈਰੀਂ ਆਇਆ ਔਰ ਪ੍ਰੀ ਮਚੋਰ ਲੈ ਕੇ ਆਇਆ। ਤੋ
ਤੁਹਾਡੀ ਉਮਰ ਤੋਂ ਤਾਂ ਨਹੀਂ ਲੱਗਦਾ ਪ੍ਰੀ ਮੈਚੁਰ ਲੈ ਕੇ ਆਏ ਹੋ ਤੁਸੀਂ।
ਹਾਂਜੀ, ਲਗਭਗ ਮੈਂ ਬਾਈ ਸਾਲ ਜੋਬ ਕਰ ਲਈ ਆ ਅਤੇ ਹਾਂਜੀ, ਪੱਚੀ ਸਾਲ ਦਾ ਮੈਨੂੰ।
ਅੱਛਾ ਅੱਛਾ, ਤੁਸੀਂ ਜਿਹੜੀ ਅਸੀਂ ਗੱਲ ਕਰਦੇ ਹਾਂ, Vishav Punjabi Sabha ਵੱਲੋਂ ਕਾਨਫਰੰਸ ਕੀਤੀ ਗਈ, ਹੁਣ ਵੀ ਰੇਡੀਓ ਸਬਰੰਗ ਦੇ ਉੱਤੇ ਡਾਕਟਰ ਦਲਵੀਰ ਸਿੰਘ ਕਥੂਰੀਆ ਸਾਹਿਬ ਨਾਲ ਤੁਸੀਂ ਰੂਬਰੂ ਹੋਏ ਹੋ।
ਜੀ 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 ਜੀ
ਇਸ ਕਾਨਫਰੰਸ ਬਾਰੇ ਤੁਹਾਡਾ ਅਨੁਭਵ, ਵਿਚਾਰ ਉਹ ਮੈਨੂੰ ਜ਼ਰੂਰ ਦੱਸੋ। ਤੁਸੀਂ ਇੰਡੀਆ ਦੇ ਵਿੱਚ ਵੀ ਕਾਨਫਰੰਸਾਂ ਦੇਖੀਆਂ ਹੋਣਗੀਆਂ, ਤਾਂ ਉਸ ਪ੍ਰੋਗਰਾਮ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖ ਕੇ ਜਿਹੜਾ ਤੁਹਾਡਾ ਦਿਲ ਕਹਿੰਦਾ ਹੈ, ਜੇ ਕਮੀ ਹੈ ਤਾਂ ਕੋਈ ਕਮੀ ਵੀ ਦੱਸਿਓ, ਜੇ ਤੁਹਾਨੂੰ ਕੋਈ ਹੋਰ ਗੱਲ ਲੱਗਦੀ ਉਹ ਵੀ ਦੱਸਿਓ, ਤੁਹਾਡਾ ਕੀ ਐਕਸਪੀਰੀਅੰਸ ਹੈਗਾ?
ਜੀ ਜੀ ਮੈਂ ਉਸ ਦਿਨ ਮੈਨੂੰ ਆਉਣ ਦਾ ਮੌਕਾ ਮਿਲਿਆ ਇੱਥੇ। ਉੱਥੇ ਹਰ ਇੱਕ ਹੀ ਸ਼ਖਸੀਅਤ ਨੇ ਇੱਥੇ ਬੜੇ ਖੂਬਸੂਰਤ ਹਰਫਾਂ ਦੇ ਨਾਲ ਹਰ ਇਸ ਪਹਿਲੂ ਨੂੰ ਵਿਚਾਰਿਆ ਔਰ ਬੜੇ ਡੂੰਘੇ ਵਿਚਾਰ ਪੇਸ਼ ਕੀਤੇ, ਔਰ ਉਹ ਜੋ ਹਾਲਾਤ ਜੋ ਇੱਥੇ ਹਨ, ਜੋ ਆਉ ਨਵੇਂ ਆਉਣ ਵਾਲਿਆਂ ਦੇ ਹਾਲਾਤ ਸੀਗੇ, ਉਹਨਾਂ ਨੂੰ ਬੜੇ ਡੂੰਘਾਈ ਦੇ ਨਾਲ ਵਿਚਾਰਿਆ ਅਤੇ ਉਹਨਾਂ 'ਤੇ।
ਹੂੰ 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 ਤੁਸੀਂ ਉਹ ਰੋਬਨਦੀਪ ਕੌਰ ਸੈਣੀ ਵਾਲੇ ਸੈਸ਼ਨ ਦੀ ਗੱਲ ਕਰ ਰਹੇ ਹੋ?
ਜੀ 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 ਅਤੇ ਉਹਨਾਂ ਨੇ ਉਸ 'ਤੇ ਦੱਸਿਆ ਕਿ ਕਿਵੇਂ ਇੱਥੇ ਨਵੇਂ ਜਿਹੜੇ ਆ ਕੇ, ਭਾਵੇਂ ਉਹ ਸਟੂਡੈਂਟ ਨੇ ਜਾਂ ਵਿਜ਼ਟਰ ਨੇ, ਜਾਂ ਕਿਸੇ ਵੀ ਹਾਲਾਤਾਂ ਦੇ ਵਿੱਚ ਜਿਹੜਾ ਇੱਥੇ ਆਉਂਦਾ ਉਹ ਕਿਹੜੀਆਂ ਕਿਹੜੀਆਂ ਹਾਲਾਤ ਫੇਸ ਉਹਨੂੰ ਕਰਨਾ ਪੈਂਦਾ, ਉਹ ਕਿਵੇਂ ਉਹਨਾਂ ਹਾਲਾਤਾਂ ਚੋਂ ਨਿਕਲ ਕੇ, ਜਿਵੇਂ ਕਥੂਰੀਆ ਸਾਹਿਬ ਵਰਗੇ ਉਹਨਾਂ ਨੂੰ ਹਿੰਮਤ ਦਿੰਦੇ ਨੇ, ਅਤੇ ਫਿਰ ਉਹ ਕਿਵੇਂ ਇਹਨਾਂ ਹਾਲਾਤਾਂ ਚੋਂ ਬਾਹਰ ਨਿਕਲ ਕੇ ਅੱਜ ਵਧੀਆ ਜ਼ਿੰਦਗੀ ਇੱਥੇ ਗੁਜ਼ਾਰਦੇ ਨੇ।
ਹਾਂ, ਜ਼ਰੂਰ ਦੱਸਿਓ। ਹੂੰ ਹੂੰ ਇਸ ਤਰ੍ਹਾਂ ਦਾ ਸੈਸ਼ਨ ਤੁਸੀਂ ਸੋਚਿਆ ਸੀਗਾ ਵੀ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਜਿਹੜੇ ਨੇ ਪੀ ਆਰ ਹੋਏ ਬੰਦੇ, ਉਹਨਾਂ ਕੋਲ ਇੰਨਾ ਸਮਾਂ ਤੇ ਖੁੱਲ੍ਹੀ ਗੱਲਬਾਤ ਕਰਨ ਦਾ, ਇਹ ਤੁਹਾਡੇ ਜ਼ਿਹਨ 'ਚ ਸੀਗਾ?
ਮੈਂ ਬਿੱਟਾ ਭਾਜੀ ਮੈਂ ਹੈਰਾਨ ਰਹਿ ਗਿਆ ਕਿ ਇਹੋ ਜਿਹਾ ਦੇਸ਼ ਜਿੱਥੇ ਕਿਸੇ ਕੋਲ ਗੱਲ ਕਰਨ ਦਾ ਟਾਈਮ ਨਹੀਂ ਹੈ, ਉੱਥੋਂ ਇੱਦਾਂ ਦਾ ਪ੍ਰੋਗਰਾਮ ਵੀ ਉਲੀਕਿਆ ਜਾ ਸਕਦਾ।
ਹਾਂ। ਹੂੰ
ਬੜਾ ਮਨ ਖੁਸ਼ ਹੋਇਆ ਦੇਖ ਕੇ ਸੁਣ ਕੇ ਕਿ ਸਾਡੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕ ਇੱਥੇ ਵੀ ਮੌਜੂਦ ਨੇ, ਜਿਹੜੇ ਆਪਣੇ ਇੰਨੇ ਵੱਡੇ ਰੁਝੇਵਿਆਂ ਇਸ ਮਾਂ ਬੋਲੀ ਨੂੰ ਟਾਈਮ ਦਿੰਦੇ ਨੇ, ਔਰ ਇਹ ਇਹਨਾਂ ਦੀ ਹਿੰਮਤ ਸਦਕਾ ਹੀ ਅੱਜ ਮਾਂ ਬੋਲੀ ਸਾਡੀ ਜਿਹੜੀ ਹੈ ਸਿਖਰਾਂ 'ਤੇ ਪਹੁੰਚੀ ਹੋਈ ਹੈ। ਔਰ ਪਰਮਾਤਮਾ ਕਰੇ, ਅੱਲਾ ਕਰੇ ਇਹ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੇ, ਔਰ ਸਾਨੂੰ ਇਵੇਂ ਹੀ ਤੁਹਾਡੇ ਵਰਗੇ ਵੀਰਾਂ ਦੀ ਸਹਾਇਤਾ ਦੇ ਨਾਲ, ਕਥੂਰੀਆ ਸਾਹਿਬ ਦੀ ਜਿਹੜੀ ਹੱਲਾਸ਼ੇਰੀ ਦੇ ਨਾਲ ਇਹ ਪੰਜਾਬੀ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਹੁਣ ਮੈਂ ਉਹ ਸੈਸ਼ਨ 'ਤੇ ਆਉਣਾ ਹੈ।
ਜੀ
ਤੁਸੀਂ ਉਹ ਸੈਸ਼ਨ ਅਟੈਂਡ ਕੀਤਾ ਹੈ, ਥੋੜ੍ਹਾ ਲਾਗੇ ਆ ਜਾਓ। ਤੁਸੀਂ ਉਹ ਸੈਸ਼ਨ ਅਟੈਂਡ ਕੀਤਾ, ਜਿਹੜੇ ਨਵੇਂ ਬੱਚੇ ਇੱਥੇ ਆਉਣਾ ਚਾਹੁੰਦੇ ਨੇ ਉਹ ਕੀ ਖਾਸ ਉੱਥੋਂ ਕਰਕੇ ਆਉਣ ਤਾਂ ਜੋ Vishav Punjabi Sabha ਵੱਲੋਂ ਜਿਹੜੇ ਨੌਜਵਾਨਾਂ ਲਈ, ਇੰਟਰਨੈਸ਼ਨਲ ਨੌਜਵਾਨਾਂ ਲਈ ਜਿਹੜਾ ਸੈਮੀਨਾਰ ਰੋਬਨਦੀਪ ਕੌਰ ਸੈਣੀ ਵੱਲੋਂ ਕੀਤਾ ਗਿਆ, ਇਸ ਤਰ੍ਹਾਂ ਦਾ ਸੈਮੀਨਾਰ ਹਰ ਤਿੰਨ ਮਹੀਨਿਆਂ ਬਾਅਦ ਪੰਜਾਬ ਪੰਜਾਬੀ ਭਵਨ ਦੇ ਵਿੱਚ ਕਰਾਇਆ ਜਾਇਆ ਕਰੇਗਾ, ਵਿਲੇਜ ਆਫ ਇੰਡੀਆ ਦੇ ਬਿਲਕੁਲ ਬੈਕ ਸਾਈਡ ਤੇ, ਬਰੈਂਪਟਨ ਕੈਸ਼ ਐਂਡ ਕੈਰੀ ਦੇ ਬਿਲਕੁਲ ਨਾਲ, ਔਰ ਇਹ ਉਪਰਾਲਾ ਡਾਕਟਰ ਦਲਵੀਰ ਸਿੰਘ ਕਥੂਰੀਆ ਵੱਲੋਂ ਕੀਤਾ ਜਾ ਰਿਹਾ ਹੈ। ਤੁਸੀਂ ਉਹਦੇ ਬਾਰੇ ਜ਼ਰੂਰ ਦੱਸੋ ਹੁਣ ਕਿ ਜਦੋਂ ਤੁਸੀਂ ਉਹ ਸੁਣ ਰਹੇ ਸੀ ਕਿ ਪੰਜਾਬ 'ਚ ਇਸ ਤਰ੍ਹਾਂ ਦਾ ਕੋਈ ਸੈਮੀਨਾਰ ਜਾਂ ਜਿੱਦਾਂ ਕੋਵਿਡ 'ਚ ਵੀ ਤੁਸੀਂ ਕੰਮ ਕੀਤਾ, ਐਜੂਕੇਸ਼ਨ ਡਿਪਾਰਟਮੈਂਟ 'ਚ ਵੀ ਰਹੇ ਹੋ, ਐਜੂਕੇਸ਼ਨ ਸਾਡਾ ਇੱਕ ਰਾਹ ਦਸੇਰਾ ਹੈ।
ਜੀ ਜੀ
ਕ੍ਰਿਸ਼ਨ ਕੁਮਾਰ ਆਈ ਏ ਐਸ ਨੇ ਬੜਾ ਕੰਮ ਕੀਤਾ, ਲੇਕਿਨ ਦੂਜੇ ਪਾਸੇ ਜਿਹੜੇ ਬੱਚੇ ਵਿਦੇਸ਼ ਜਾਣਾ ਚਾਹੁੰਦੇ ਆ, ਸਰਕਾਰ ਨੂੰ ਵੀ ਪਤਾ ਹੈ, ਯੂਨੀਵਰਸਿਟੀਆਂ ਨੂੰ ਵੀ ਪਤਾ ਹੈ, ਐਜੂਕੇਸ਼ਨ ਡਿਪਾਰਟਮੈਂਟ ਨੂੰ ਵੀ ਪਤਾ ਹੈ, ਕਿ ਉਹ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਤੁਸੀਂ ਦੇਖਿਆ ਵੀ ਇਸ ਤਰ੍ਹਾਂ ਦਾ ਉਪਰਾਲਾ ਕੋਈ ਪੰਜਾਬ 'ਚ ਵੀ ਹੋਇਆ ਜਿਵੇਂ ਇੱਥੇ ਇਸ ਵਿਹੜੇ ਦੇ ਵਿੱਚ ਹੋਇਆ?
ਜੀ ਬਿਲਕੁਲ ਜੀ ਜੀ। ਇਹ ਦੇਖੋ ਜੀ, ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕ ਜਿੰਨੇ ਇੱਥੇ ਨੇ ਉੱਥੇ ਵੀ ਨੇ। ਮੱਲਾਂ ਸਾਰੀਆਂ ਮਾਰਦੇ ਨੇ, ਸਾਰੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਕੋਸ਼ਿਸ਼ਾਂ ਬਹੁਤ ਘੱਟ ਲੋਕਾਂ ਦੀਆਂ ਸਾਕਾਰ ਹੁੰਦੀਆਂ ਨੇ। ਅਤੇ ਇਹੋ ਜਿਹੀਆਂ ਕੋਸ਼ਿਸ਼ਾਂ ਜਿਵੇਂ ਇੱਥੇ ਹੋ ਰਹੀਆਂ ਨੇ, ਜੇ ਉੱਥੋਂ ਵੀ ਉੱਥੇ ਵੀ ਇਹੋ ਜਿਹੀਆਂ ਹੋਣ ਤਾਂ ਮੈਨੂੰ ਲੱਗਦਾ ਕਿ ਇਹ ਪਾੜਾ ਹੋਰ ਘੱਟ ਹੋ ਜਾਏਗਾ ਅਤੇ ਸਾਰੇ ਮਿਲ ਕੇ ਇਹ ਬੜਾ ਵਧੀਆ ਉੱਦਮ ਜਿਹੜਾ ਆ ਕਰ ਸਕਦੇ ਨੇ। ਔਰ ਤੁਸੀਂ ਗੱਲ ਤੁਸੀਂ ਪੁੱਛੀ ਕਿ ਜਿਹੜੇ ਇੱਥੇ ਨਵੇਂ ਇਮੀਗ੍ਰੈਂਟ ਜਾਂ ਬੱਚੇ ਆਉਂਦੇ ਨੇ, ਹਾਂ ਜਿਵੇਂ ਹੁਣੇ ਤੁਸੀਂ ਰੇਡੀਓ 'ਤੇ ਇੰਟਰਵਿਊ ਕੀਤੀ ਸੀ ਅਤੇ ਉਹਦੇ ਵਿੱਚ ਇਹ ਇਹ ਵੀ ਤੁਸੀਂ ਮੁੱਦਾ ਉਠਾਇਆ ਸੀ ਕਿ ਜਿਹੜੇ ਬੱਚੇ ਨਵੇਂ ਆਉਂਦੇ ਨੇ, ਇਹ ਜ਼ਰੂਰ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਸਕਿੱਲ ਜਾਂ ਹਾਸਲ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਉਹ ਇੱਥੇ ਆ ਕੇ ਛੋਟੀਆਂ ਮੋਟੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੂੰ ਜੋਬ ਨਾ ਕਰਨੀਆਂ ਪੈਣ। ਜੇ ਉਹ ਸਕਿੱਲ ਉਹਨਾਂ ਦੇ ਹੱਥ ਵਿੱਚ ਹੋਏਗੀ ਤਾਂ ਨੈਚੁਰਲੀ ਉਹਨੂੰ ਵਧੀਆ ਜੋਬ ਜਿਹੜੀ ਮਿਲ ਸਕਦੀ ਆ।
Thank you ਤੁਹਾਡਾ, ਤੁਸੀਂ ਆਏ। ਕੁਛ ਹੋਰ ਕਹਿਣਾ ਚਾਹੁੰਦੇ ਹੋ ਅੰਤ ਵਿੱਚ?
ਬਸ thank you, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਮੌਕਾ ਦਿੱਤਾ ਹੈ ਔਰ ਪਰਮਾਤਮਾ ਕਰੇ ਇਹ ਤੁਹਾਡੀ ਇਹ ਕੋਸ਼ਿਸ਼ਾਂ ਹਮੇਸ਼ਾ ਜਿਹੜੀਆਂ ਚੜ੍ਹਦੀ ਕਲਾ 'ਚ ਰਹਿਣ। Thank you very much, thank you.
ਸੋ ਹੀਰਾ ਧਾਲੀਵਾਲ ਤੇ ਸਾਡੇ ਵੀਰ ਇੱਕ ਜਿਹੜੇ ਪੀਆਰ ਹੋ ਕੇ ਆਏ ਨੇ, ਉਹਨਾਂ ਨੇ Vishav Punjabi Sabha ਦੇ ਕਾਰਗੁਜ਼ਾਰੀ ਬਾਰੇ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ। ਤੁਹਾਨੂੰ ਕਿਵੇਂ ਲੱਗੇ? ਤੁਸੀਂ ਆਪਣੇ ਸੁਝਾਅ Vishav Punjabi Sabha ਦੇ ਇਸ YouTube ਤੇ, ਆਪਣੇ Facebook channel ਤੇ ਦੇ ਸਕਦੇ ਹੋ ਤੇ ਤੁਹਾਡਾ ਕੋਈ ਸੁਝਾਅ ਹੈ, ਤੁਹਾਡੀ ਕੋਈ ਸ਼ਿਕਾਇਤ ਹੈ ਤਾਂ ਤੁਸੀਂ ਇਸ ਪਲੇਟਫਾਰਮ ਦੇ ਜ਼ਰੀਏ ਆਪਣੀ ਜਿਹੜੀ ਰਾਏ ਹੈ ਉਹ ਰੱਖ ਸਕਦੇ ਹੋ। ਸੋ ਡਾਕਟਰ ਦਲਬੀਰ ਸਿੰਘ ਕਥੂਰੀਆ ਵੱਲੋਂ Village of India Brampton Cash and Carry ਦੇ ਉਪਰਾਲਾ ਸਦਕਾ Vishav Punjabi Sabha ਦੇ ਇਸ YouTube channel ਦੇ ਉੱਤੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਹੈ ਉਹ ਦੇਖ ਸਕਦੇ ਹੋ। ਜੇ ਤੁਸੀਂ ਕੈਨੇਡਾ ਦੇ ਵਿੱਚ ਆਏ ਹੋ, ਤੁਸੀਂ ਕੋਈ ਸਾਹਿਤਕਾਰ ਹੋ, ਪੰਜਾਬੀ ਮਾਂ ਬੋਲੀ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਹੋ ਤਾਂ ਪੰਜਾਬੀ ਭਵਨ ਬਰੈਂਪਟਨ ਦੇ ਵਿਹੜੇ 'ਚ ਜ਼ਰੂਰ ਆਇਓ। ਇਹ ਡਾਕਟਰ ਦਲਬੀਰ ਸਿੰਘ ਕਥੂਰੀਆ ਵੱਲੋਂ ਸੱਦਾ ਹੈ। ਵਿਲੇਜ ਆਫ ਇੰਡੀਆ, ਸੌ Kennedy Road, Brampton Cash and Carry ਦੇ ਬਿਲਕੁਲ ਨਾਲ। ਸੋ ਤੁਸੀਂ ਸਮਾਂ ਦਿੱਤਾ, ਤੁਹਾਡੇ ਸੁਝਾਵਾਂ ਦੀ ਉਡੀਕ ਵਿੱਚ ਜਸਵਿੰਦਰ ਸਿੰਘ ਬਿੱਟਾ। ਧੰਨਵਾਦ, ਸਤਿ ਸ੍ਰੀ ਅਕਾਲ।